ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ ਤੇ ਅੱਜ ਪਹੁੰਚੇ ਜੀ ਬਠਿੰਡਾ ਵਿਖੇ, ਝੀਲਾਂ ਦਾ ਸ਼ਹਿਰ ਬਠਿੰਡਾ, ਜਿੱਥੇ ਮਨੋਰੰਜਨ ਮੇਲਾ ਲੱਗਿਆ ਹੋਇਆ ਹੈ। ਪਿਛਲੇ ਕੁਝ ਹਫ਼ਤਿਆਂ ਤੋਂ ਇਹ ਮੇਲਾ ਲੱਗਿਆ ਹੋਇਆ ਇਸ ਜਗ੍ਹਾ ਤੇ, ਤੇ ਅੱਜ ਤੁਹਾਨੂੰ ਮੇਲੇ ਦੀਆਂ ਰੌਣਕਾਂ ਜਿਹੜੀਆਂ ਦਿਖਾਵਾਂਗੇ, ਕਿਉਂਕਿ ਇਹ ਇੱਕ ਅੱਧਾ ਦਿਨ ਹੀ ਇਹ ਮੇਲਾ ਹਜੇ ਲੱਗਣਾ, ਇਸ ਤੋਂ ਬਾਅਦ ਸਮਾਪਤੀ ਹੈ। ਤੇ ਆਓ ਚੱਲਦੇ ਮੇਲੇ ਦੇ ਅੰਦਰ। ਲਓ ਵੀ ਦੋਸਤੋ, ਮੇਲੇ ਦੇ ਵਿੱਚ ਐਂਟਰੀ ਤੇ welcome ਹੋ ਰਿਹਾ ਜੀ, welcome ਹੋ ਰਿਹਾ, welcome. Video ਬਣਾਵਾਂਗੇ ਇੱਕ ਮਿੰਟ। ਸੋ ਵਾਹ, ਦੇਖੋ ਬੜਾ ਹੀ ਡਰਾਵਣਾ ਸੀਨ ਹੈ ਦੋਸਤੋ, ਬੜੇ ਬੜੇ ਨਾਖੂਨ। ਮੇਲੇ ਦੀ ਅਗਲੀ ਰੌਣਕ ਦਿਖਾਵਾਂਗੇ ਤੁਹਾਨੂੰ। ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਇਲਾਵਾ ਤੁਹਾਨੂੰ ਮੇਲੇ ਦੇ ਵਿੱਚ ਜਿਹੜਾ ਸਮਾਨ ਹੈ, ਵੱਖ-ਵੱਖ ਤਰ੍ਹਾਂ ਦਾ ਸਮਾਨ ਇੱਥੇ ਮਿਲੇਗਾ। ਸੋ ਸ਼ੁਰੂਆਤ ਕਰੀਏ ਆਪਾਂ ਕਿੱਥੋਂ? ਸਾਹਮਣੇ ਦੋਸਤੋ ਭੂਤ ਬੰਗਲਾ, ਭੂਤ ਬੰਗਲਾ, ਤੇ ਭੂਤ ਬੰਗਲੇ ਦੇ ਵਿੱਚ ਮੈਨੂੰ ਲੱਗਦਾ ਭੂਤਾਂ ਤੋਂ ਇਲਾਵਾ ਬੰਦੇ ਵੀ ਹੋਣਗੇ। ਸੋ ਭੂਤਾਂ ਨਾਲ ਫੋਟੋ ਸੈਸ਼ਨ ਹੋ ਰਿਹਾ ਹੈ। ਲਓ ਜੀ, ਭੂਤ ਨਾਲ ਆਪਾਂ ਕਰਾਂਗੇ ਗੱਲਬਾਤ। ਇਹਦਾ ਡਰਾਈ ਜਾਂਦਾ ਪਤੰਦਰ, ਬੋਲਦਾ ਤਾਂ ਹੈ ਨਹੀਂ। ਆਹਾ ਹਾ, ਵੱਡੇ ਵੱਡੇ ਨਾਖੂਨ, ਵਾਹ। ਸੋ ਆਏ ਹੋਏ ਸਰੋਤਿਆਂ ਨੂੰ ਡਰਾਉਣ ਦੇ ਵਿੱਚ ਲੱਗਿਆ ਹੋਇਆ ਇਹ ਭੂਤ, ਤੇ ਫੋਟੋ ਕਰਾਉਣ ਵਾਲਿਆਂ ਦੀ ਐਵੇਂ ਲੰਮੀਆਂ ਲੰਮੀਆਂ ਲਾਈਨਾਂ ਨੇ। ਇਸ ਸਾਈਡ ਤੇ ਦੋਸਤੋ ਦੇਖੀਏ ਕਰੋਕਰੀ ਦੀ ਸਟਾਲ ਹੈ, ਬਹੁਤ ਵੱਡੀ ਕਰੋਕਰੀ ਦੀ ਸਟਾਲ ਲੱਗੀ ਹੋਈ ਹੈ। ਤੇ ਆਪਾਂ ਇਸ ਸਟਾਲ ਦੇ ਉੱਤੇ ਦੇਖਾਂਗੇ ਕਿ ਕਿਸ ਕਿਸ ਤਰ੍ਹਾਂ ਦੇ ਸਮਾਨ ਨੇ। ਮੇਲੇ ਦਾ ਸੀਜ਼ਨ ਹੈ ਇਸ ਵਾਰ,
सीजन सही रहा, बढ़िया रहा।
ਖਰੀਦਦਾਰੀ ਕੀਤੀ ਲੋਕਾਂ ਨੇ ਖੂਬ, ਬਠਿੰਡਾ ਵਾਸੀਆਂ ਨੇ।
हाँ जी।
ਉਹ ਕਹਿੰਦੇ ਜੀ ਮੇਲੇ ਦੀ ਰੌਣਕ ਕਾਫੀ ਵਧੀਆ ਰਹੀ, ਖਰੀਦਦਾਰੀ ਲੋਕਾਂ ਨੇ ਰੱਜ ਕੇ ਕੀਤੀ। ਔਰ ਅੱਜ ਤਕਰੀਬਨ ਇਹ ਲਾਸਟ ਦਿਨ ਹੈ ਤੇ ਲਾਸਟ ਦਿਨ ਦੇ ਵਿੱਚ ਲੋਕਾਂ ਦੀ ਉਤਸੁਕਤਾ ਹੁੰਦੀ ਹੈ ਕਿ ਜਲਦੀ ਤੋਂ ਜਲਦੀ ਇਸ ਮੇਲੇ ਦੇ ਵਿੱਚ ਜਾਇਆ ਜਾਵੇ। ਸੋ ਚੱਲਦੇ ਹਾਂ ਅਗਲੀ ਸਟਾਲ ਤੇ, ਦਿਖਾਉਣੇ ਆ ਤੁਹਾਨੂੰ ਹੋਰ ਵੀ ਰੰਗ ਮੇਲੇ ਦੇ।
ਕੀ ਬਣਾ ਰਹੇ ਹੋ ਭਈਆ? ਚਾय ਬਣ ਰਹੀ ਹੈ। ਲਓ ਜੀ, ਚਾਹ ਦਾ ਪਾਣੀ ਦੇਖੋ ਤੁਸੀਂ, ਸਾਡੇ ਛੱਪੜ ਦਾ ਪਾਣੀ ਵੀ ਇਦੋਂ ਸਾਫ਼ ਹੁੰਦਾ ਹੈ। ਇਸ ਸਟਾਲ ਤੇ ਜਿਹੜੀ ਚਾਹ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਛੱਪੜ ਦੇ ਪਾਣੀ ਨਾਲ ਵੀ ਮਾੜੀ ਹਾਲਤ ਦੀ ਚਾਹ ਜਿਹੜੀ ਤੁਹਾਨੂੰ ਮਿਲੇਗੀ। ਲਓ ਜੀ, ਇਸ ਸਟਾਲ ਤੇ ਪਹੁੰਚ ਗਏ ਆਪਾਂ।
राम लड्डू,
ਕੀ ਬਣਾ ਰਹੇ ਹੋ ਭਈਆ?
ये राम लड्डू होते हैं।
ਰਾਮ ਲੱਡੂ ਔਰ ਦਾਲ ਕੇ ਪਕੌੜੇ ਬੋਲਤੇ ਹੈ ਰਾਮ ਲੱਡੂ।
हाँ जी, दाल के पकौड़े,
ਸੋ ਇਸ ਸਟਾਲ ਦੇ ਉੱਤੇ ਆਪਾਂ ਨੂੰ ਇਹ ਵੱਖ-ਵੱਖ ਸਟੇਟਾਂ ਦਾ ਜਿਹੜਾ ਖਾਣ ਪੀਣ ਦਾ ਸਮਾਨ ਮਿਲ ਰਿਹਾ ਹੈ।
मूंग की दाल का सैंडविच, गुजराती वेज।
ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ। ਇੱਕ ਸੈਕਿੰਡ, ਮਾਈਕ ਲਗਾ ਦਈਏ। ਅੱਜ ਕੀ ਕੀ ਆਈਟਮਾਂ ਪੇਸ਼ ਕਰਤੀਆਂ ਤੁਸੀਂ?
ये पुरानी दिल्ली चांदनी चौक के राम लड्डू हैं सर। ये ये मूंग की दाल का पकौड़े बोलते हैं इनको, राम लड्डू भी बोलते हैं सर। इधर ये मूंग की दाल का सैंडविच होता है, गुजराती वेज, बहुत टेस्टी बढ़िया जी। तंदूरी चाय स्पेशल, मसाला तड़का तंदूरी चाय, तंदूरी चाय।
ਲਓ ਵੀ, ਅੱਜ ਦੋਸਤ ਕਹਿੰਦੇ ਲਾਸਟ ਦਿਨ ਹੈ ਤੇ ਜੇ ਕਿਸੇ ਸੱਜਣ ਮਿੱਤਰ ਨੇ ਲੁਤਫ ਲੈਣਾ ਹੈ ਤਾਂ ਮੇਲੇ ਦੇ ਵਿੱਚ ਆ ਜੇ, ਕਿਉਂਕਿ ਅੱਜ ਦਾ ਦਿਨ ਹੀ ਇਹ ਮੇਲਾ ਹੈ ਤੇ ਮੇਲੇ ਦੇ ਵਿੱਚ ਗੱਲ ਕਰਨੀ ਚਾਹੀਏ।
हाँ जी, हाँ जी, हाँ जी,
ਕਿੰਨੇ ਦਿਨਾਂ ਤੋਂ ਮੇਲਾ ਲੱਗ ਰਿਹਾ ਹੈਗਾ?
बस आज ही आज है ये।
ਨਹੀਂ, ਪਿਛਲੇ ਕਿੰਨੇ ਦਿਨਾਂ ਤੋਂ ਹੈ?
ये अट्ठाईस दिन हो गए, सत्ताईस दिन।
ਅੱਛਾ, ਕਿਵੇਂ ਰਿਹਾ ਮੇਲਾ, ਰੌਣਕ ਕਿਵੇਂ ਰਹੀ, ਤੁਹਾਡੀ ਖਰੀਦਦਾਰੀ ਕਿਵੇਂ ਰਹੀ?
कम रही हफ्ते से, पिछले बार के हफ्ते से कम रही, पिछले बार के मुकाबले में हफ्ते से कम रही सेल।
ਕਮ ਰਹੀ। ਲਓ ਜੀ, ਕਹਿੰਦਾ ਪਿਛਲੇ ਦੇ ਮੁਕਾਬਲੇ ਇਸ ਵਾਰ ਥੋੜੀ ਜਿਹੀ ਕਮ ਰਹੀ ਤੇ ਬਠਿੰਡਾ ਵਾਸੀਆਂ ਨੇ ਐਤਕੀ ਸ਼ਾਇਦ ਟੇਸਟ ਕੀਤਾ ਨਹੀਂ ਇਹਨਾਂ ਦੇ ਖਾਣਿਆਂ ਦਾ। ਖਰੀਦਦਾਰੀ।
एक ये वाला देखो, कपड़ों से दाग हटाने के लिए बेस्ट आइटम है। आपके कपड़ों पे कोई भी दाग लगता है, इंक है, डाई कलर, पान, गुटखा, फ्रूट, कड़ी, जैम, सॉस, अचार, नार, हल्दी, चाय, कॉफी, लिपस्टिक, ब्लड का। एक कपड़े का रंग दूसरे कपड़े पे चढ़ता है, वॉश करते हैं, वो भी उतारेगा। पहले छोटा लगाना है, ऐसे दाग को फैलाएगा, कमजोर बना देगा। उसके बाद बड़ी बोतल लगानी है, ये दाग को करेगा बिल्कुल गायब। सारे दाग मिटाने के लिए दोनों बोतल का सेट आता है। एक दो साल पड़ा रहे, एक्सपायर नहीं होगा, खराब नहीं होगा। लास्ट डे है, जो भी कस्टमर आएगा डिस्काउंट मिलेगा।
ਕਿਤਨੇ ਕਾ ਹੈ ਇਹ?
ये वन फिफ्टी का सेट है सर वैसे।
ਲਓ ਜੀ, ਇੱਕ ਸੌ ਪੰਜਾਹ ਰੁਪਏ ਦਾ ਸੈੱਟ ਹੈ ਇਹ ਤੇ ਕੱਪੜੇ ਦੇ ਦਾਗ ਵਗੈਰਾ ਲੱਗ ਜਾਂਦੇ ਆ ਆਪਣੇ ਤੇ ਆਪਾਂ ਜੇ ਉਹਨਾਂ ਨੂੰ ਉਤਾਰਨਾ ਚਾਹੀਏ ਤਾਂ ਉਤਰਦੇ ਨਹੀਂ, ਬੜੇ ਜਿੱਦੀ ਦਾਗ ਹੁੰਦੇ ਨੇ ਤੇ ਇਸ ਜਿੱਦੀ ਦਾਗਾਂ ਨੂੰ ਜੇ ਆਪਾਂ ਇਸ ਰਿਮੂਵਰ ਦੇ ਨਾਲ ਉਤਾਰ ਸਕਦੇ ਹਾਂ। ਲਓ ਜੀ, ਵੱਖ-ਵੱਖ ਤਰ੍ਹਾਂ ਦੇ ਇੰਸਟਰੂਮੈਂਟ ਜੋ ਬਾਡੀ ਮਸਾਜ ਦੇ ਲਈ ਹੈ ਉਹ ਵੀ ਇਹਨਾਂ ਕੋਲੇ ਇਸ ਵਕਤ ਮੇਲੇ ਦੇ ਵਿੱਚ ਹਨ।